ਸਤਿ ਸ੍ਰੀ ਅਕਾਲ ਦੋਸਤੋ, ਇਨਸਾਨ ਨੂੰ ਆਪਣੇ ਕੀਤੇ ਹੋਏ ਵਾਅਦੇ ਹਮੇਸ਼ਾ ਨਿਭਾਉਣੇ ਚਾਹੀਦੇ ਹਨ। ਕਈ ਵਾਰ ਆਪਣੇ ਕੀਤੇ ਹੋਏ ਵਾਅਦਿਆਂ ਤੇ ਖਰਾ ਨਾ ਉਤਰਨ ਕਰਕੇ ਇਨਸਾਨ ਨੂੰ ਖਮਿਆਜ਼ਾ ਭੁਗਤਣਾ ਪੈਂਦਾ ਹੈ। ਅਜਿਹੀ ਹੀ ਇੱਕ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਜਰਮਨੀ ਦੇ ਇੱਕ ਹੈਮਲਿਨ ਨਾਂ ਦੇ ਸ਼ਹਿਰ ਵਿੱਚ ਲੋਕ ਬਹੁਤ ਖੁਸ਼ਹਾਲ ਜੀਵਨ ਬਤੀਤ ਕਰਦੇ ਸਨ। ਪਰ ਇੱਕ ਦਿਨ ਸ਼ਹਿਰ ਵਿੱਚ ਅਜੀਬ ਮੁਸੀਬਤ ਆ ਗਈ। ਸ਼ਹਿਰ ਵਿੱਚ ਚੂਹਿਆਂ ਦਾ ਹਮਲਾ ਹੋ ਗਿਆ। ਚੂਹੇ ਚਾਰੇ ਪਾਸੇ ਫੈਲ ਗਏ। ਚੂਹਿਆਂ ਨੇ ਲੋਕਾਂ ਦਾ ਖਾਣਾ ਬਰਬਾਦ ਕਰ ਦਿੱਤਾ, ਕੱਪੜੇ ਚੀਰ ਦਿੱਤੇ ਅਤੇ ਹੋਰ ਬਹੁਤ ਸਾਰਾ ਨੁਕਸਾਨ ਕੀਤਾ। ਹੁਣ ਹੈਮਲਿਨ ਦੇ ਲੋਕੀ ਬਹੁਤ ਪਰੇਸ਼ਾਨ ਸਨ। ਸਿਟੀ ਕੌਂਸਲ ਨੇ ਇਸ ਮੁਸੀਬਤ ਦਾ ਹੱਲ ਕੱਢਣ ਲਈ ਲੋਕਾਂ ਨੂੰ ਇਕੱਠਾ ਕੀਤਾ। ਇਸੇ ਦੌਰਾਨ ਹੀ ਇੱਕ ਬੰਸਰੀ ਵਾਦਕ ਸ਼ਹਿਰ ਵਿੱਚ ਆਇਆ ਹੋਇਆ ਸੀ ਅਤੇ ਉਹ ਵੀ ਇਕੱਠ ਵਿੱਚ ਸ਼ਾਮਲ ਹੋਇਆ। ਉਸ ਨੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਉਹ ਸ਼ਹਿਰ ਨੂੰ ਚੂਹਿਆਂ ਤੋਂ ਨਿਜਾਤ ਦਵਾ ਸਕਦਾ ਹੈ, ਪਰ ਬਦਲੇ ਵਿੱਚ ਉਸ ਨੂੰ ਇਨਾਮ ਚਾਹੀਦਾ ਹੈ। ਸ਼ਹਿਰ ਦੇ ਲੋਕੀ ਚੂਹਿਆਂ ਤੋਂ ਬਹੁਤ ਪਰੇਸ਼ਾਨ ਹੋਣ ਕਰਕੇ ਉਸ ਦੀ ਗੱਲ ਨੂੰ ਝੱਟ ਮੰਨ ਗਏ। ਫਿਰ ਬੰਸਰੀ ਵਾਦਕ ਨੇ ਆਪਣੀ ਬੰਸਰੀ ਵਜਾਉਣੀ ਸ਼ੁਰੂ ਕੀਤੀ। ਉਸ ਦੇ ਸੁਰ ਇੰਨੇ ਮਿੱਠੇ ਸਨ ਕਿ ਸਾਰੇ ਚੂਹੇ ਉਸ ਦੇ ਪਿੱਛੇ ਆ ਗਏ। ਉਹ ਚੂਹਿਆਂ ਨੂੰ ਆਪਣੇ ਪਿੱਛੇ ਲਾ ਕੇ ਸ਼ਹਿਰ ਤੋਂ ਬਾਹਰ ਕਿਤੇ ਦੂਰ ਲੈ ਗਿਆ ਅਤੇ ਅਗਲੇ ਦਿਨ ਜਦੋਂ ਉਹ ਆਪਣਾ ਇਨਾਮ ਲਈ ਸ਼ਹਿਰ ਵਿੱਚ ਵਾਪਸ ਆਇਆ ਤਾਂ ਲੋਕਾਂ ਨੇ ਉਸ ਨੂੰ ਉਸ ਦਾ ਇਨਾਮ ਦੇਣ ਤੋਂ ਇਨਕਾਰ ਕਰ ਦਿੱਤਾ। ਲੋਕਾਂ ਦੇ ਆਪਣੇ ਵਾਅਦੇ ਤੋਂ ਮੁੱਕਰ ਜਾਣ ਤੇ ਬੰਸਰੀ ਵਾਦਕ ਬਹੁਤ ਪਰੇਸ਼ਾਨ ਹੋਇਆ। ਉਸ ਨੇ ਲੋਕਾਂ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ ਅਤੇ ਆਪਣੀ ਬੰਸਰੀ ਵਜਾਉਣੀ ਸ਼ੁਰੂ ਕੀਤੀ। ਉਸ ਦੀ ਬੰਸਰੀ ਦੀ ਆਵਾਜ਼ ਸੁਣ ਕੇ ਸ਼ਹਿਰ ਦੇ ਸਾਰੇ ਬੱਚੇ ਉਸ ਦੇ ਪਿੱਛੇ ਇਕੱਠੇ ਹੋ ਗਏ ਅਤੇ ਉਹ ਉਹਨਾਂ ਨੂੰ ਆਪਣੇ ਪਿੱਛੇ ਲਾ ਕੇ ਸ਼ਹਿਰ ਤੋਂ ਦੂਰ ਲੈ ਗਿਆ ਅਤੇ ਉਹ ਮੁੜ ਸ਼ਹਿਰ ਵਾਪਸ ਕਦੇ ਨਹੀਂ ਆਏ। ਸੋ ਦੋਸਤੋ, ਸਾਨੂੰ ਆਪਣੇ ਵਾਅਦਿਆਂ ਤੇ ਹਮੇਸ਼ਾ ਖਰੇ ਉਤਰਨਾ ਚਾਹੀਦਾ ਹੈ। ਧੰਨਵਾਦ।